ਬਾਬਾ ਮੋਤੀ ਰਾਮ ਜੀ ਮਹਿਰਾ ਦੀ ਯਾਦ ਵਿੱਚ ਦੁੱਧ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਬਾਬਾ ਮੋਤੀ ਰਾਮ ਜੀ ਮਹਿਰਾ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਸਰਪ੍ਰਸਤ ਸੇਵਕ ਸਨ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਕਿਲ੍ਹੇ ਵਿੱਚ ਬੰਦ ਕੀਤਾ ਗਿਆ ਸੀ, ਤਾਂ ਬਾਬਾ ਜੀ ਨੇ ਆਪਣੇ ਜੀਵਨ ਨੂੰ ਖਤਰੇ ਵਿੱਚ ਪਾ ਕੇ ਉਹਨਾਂ ਲਈ ਦੁੱਧ ਪਹੁੰਚਾਇਆ ਸੀ। ਇਸ ਕਾਰਨ ਬਾਬਾ ਜੀ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਸੀ। ਇਸ ਸੇਵਾ ਨੂੰ ਯਾਦ ਕਰਦਿਆਂ ਅੱਜ ਵੱਖ-ਵੱਖ ਗੁਰਦੁਆਰਿਆਂ ਸਾਹਿਬਾਨਾਂ ਅਤੇ ਧਾਰਮਿਕ ਸੰਸਥਾਵਾਂ ਅਤੇ ਵੱਖ-ਵੱਖ ਪਿੰਡਾਂ ਵਿੱਚ ਸੰਗਤਾਂ ਵੱਲੋਂ ਬਾਬਾ ਮੋਤੀ ਰਾਮ ਜੀ ਮਹਿਰਾ ਦੀ ਯਾਦ ਵਿੱਚ ਦੁੱਧ ਦੇ ਲੰਗਰ ਲਗਾਏ ਜਾਂਦੇ ਹਨ। ਇਹ ਕਾਰਜ ਸੇਵਾ, ਸਮਰਪਣ ਅਤੇ ਬਲੀਦਾਨ ਦੀ ਪ੍ਰੇਰਣਾ ਦਿੰਦਾ ਹੈ। ਇਸ ਮੌਕੇ ਤੇ ਪਿੰਡ ਡੱਲ ਦੀ ਸਮੂਹ ਸਾਧ ਸੰਗਤ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਕੇ ਦਾਲ ਫੁਲਕੇ ਅਤੇ ਦੁੱਧ ਦੇ ਲੰਗਰ ਸੰਗਤਾਂ ਲਈ ਲਗਾਏ ਗਏ, ਜਿਸ ਵਿੱਚ ਸਮੂਹ ਸੰਗਤ ਵੱਲੋਂ ਬੜੀ ਸ਼ਰਧਾ ਅਤੇ ਭਾਵਨਾ ਨਾਲ ਸੇਵਾ ਨਿਭਾਈ ਗਈ ਅਤੇ ਦੂਰੋਂ ਨੇੜਿਓਂ ਆਈਆਂ ਸੰਗਤਾਂ ਨੇ ਇਸ ਲੰਗਰ ਵਿੱਚ ਸੇਵਾ ਵੱਡੇ ਪੱਧਰ ਤੇ ਕੀਤੀ। ਹਾਂਜੀ, ਕੀ ਨਾਮ ਵੀਰ ਜੀ?
ਲਖਵਿੰਦਰ ਸਿੰਘ ਜੀ।
ਅੱਜ ਜਿਹੜੇ ਲੰਗਰ ਲਗਾਏ ਗਏ, ਕਿਸ ਸੰਬੰਧ ਵਿੱਚ ਲਗਾਏ ਗਏ?
ਇਹ ਡੱਲ ਪਿੰਡ ਲੱਗੇ ਆ ਜੀ।
ਅੱਛਾ ਜੀ, ਕਿਸ ਸੰਬੰਧ ਵਿੱਚ?
ਇਹ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ 'ਚ, ਜਿਹਨਾਂ ਉਹਨਾਂ ਨੂੰ ਸਾਹਿਬਜ਼ਾਦਿਆਂ ਦਾ ਦੁੱਧ ਛਕਾਇਆ ਹੈ, ਉਹਦੀ ਯਾਦ 'ਚ ਲਗਾਇਆ।
ਕੀ ਕੀ ਪਦਾਰਥ ਬਣੇ ਲੰਗਰ ਦੇ?
ਸਰ, ਇਹਦੇ 'ਚ ਜੀ ਦ- ਦੁੱਧ ਆ, ਚੌਲ ਆ, ਦਾਲ ਆ, ਗੋਭੀ ਦੀ ਸਬਜ਼ੀ ਆ, ਪ੍ਰਸ਼ਾਦੇ ਆ, ਸਾਰੇ ਲੰਗਰ ਦੇ ਸਹਿਯੋਗ ਨਾਲ ਲਾਏ ਗਏ ਨੇ।
ਹਰ ਸਾਲ ਹੀ ਲਾਏ ਜਾਂਦੇ?
ਹਰ ਸਾਲ ਲੱਗਦੇ ਆ ਜੀ, ਦੋ ਤਿੰਨ ਸਾਲ ਹੋ ਗਏ ਆ ਲਗਾਤਾਰ ਲੱਗਦੇ। ਹੁਣ ਇਹ ਮਹਾਰਾਜ ਕਰੇ ਉਪਰਾਲਾ ਤੇ ਗਾਂਹ ਵੱਡਾ ਇਹ ਤੋਂ ਵੀ ਜ਼ਿਆਦਾ ਜੋੜ ਮੇਲਾ ਵੀ ਹੋਵੇ, ਲੰਗਰ ਦਾ ਪ੍ਰਬੰਧ ਜ਼ਿਆਦਾ ਵਧੀਆ ਹੋ ਸਕੇ।